ਤਾਂ ਦੋਸਤੋ, ਪਿਛਲੇ ਦਿਨੀ Instagram ਤੇ ਇਹ ਗਾਣਾ ਕਾਫੀ ਫੇਮਸ ਹੋ ਰਿਹਾ, ਸਾਗ਼ਰ ਦੀ ਵਹੁਟੀ। ਆਖਰਕਾਰ ਕੌਣ ਹੈ ਸਾਗ਼ਰ ਦੀ ਵਹੁਟੀ ਤੇ ਇਹ ਗਾਣਾ ਕਿਹਨੇ ਗਾਇਆ ਤੇ ਇਹ ਇੰਨਾ ਟ੍ਰੈਂਡਿੰਗ ਕਿਵੇਂ ਹੋ ਰਿਹਾ ਤੇ ਇਸ ਦਾ ਇਤਿਹਾਸ ਕੀ ਹੈ, ਤੁਹਾਨੂੰ ਸੁਣਾਉਣੇ ਆ ਦੋਸਤੋ। ਸਭ ਤੋਂ ਪਹਿਲਾਂ ਤੁਸੀਂ ਗਾਣਾ ਸੁਣ ਲਓ।
ਲਾਈ ਫਿਰਦੀਆਂ ਸਾਰੀਆਂ, ਸਾਗ਼ਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗ਼ਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਸਾਗ਼ਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਤਾਂ ਦੋਸਤੋ, ਇਹ ਸਿੰਗਰ ਹੈਗੇ ਜੀ satnam Sagar ਤੇ sharnjeet shammi. ਤਾਂ ਦੋਸਤੋ, ਇਹ ਗੰਢੀਵਿੰਡ ਪਿੰਡ ਦੇ ਆ, ਅੰਮ੍ਰਿਤਸਰ ਦੇ ਨੇੜੇ ਆ ਪਿੰਡ ਗੰਢੀਵਿੰਡ। ਤਾਂ ਦੋਸਤੋ, ਕਾਫੀ ਫੇਮਸ ਆ। ਇਹਨਾਂ ਨੇ ਵਡਾਲੀ, ਪੂਰਨ ਸਿੰਘ ਵਡਾਲੀ ਤੋਂ ਸਤਨਾਮ ਸਿੰਘ ਸਾਗਰ ਨੇ ਗੁਣ ਲਏ, ਗੀਤਕਾਰੀ ਦੇ ਗਾਉਣ ਦੇ ਗੁਣ ਉਹਨਾਂ ਤੋਂ ਲਏ ਨੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਸ਼ਰਨਜੀਤ ਨਾਲ ਜਿਹੜੀ ਮੁਲਾਕਾਤ ਹੋਈ ਸੀ, ਉਹ ਉਹਨਾਂ ਦੇ ਪਿੰਡ ਲਾਉਣ ਗਏ ਸੀ ਖਾੜਾ, ਤੇ ਜਿਹੜੀ sharnjeet shammi ਸੀ ਉਹ ਉੱਥੇ ਯਾਨੀ ਕਿ ਉਸ ਪਿੰਡ 'ਚ ਕਾਫੀ ਵਧੀਆ ਗਾਉਂਦੀ ਸੀ ਤੇ ਕਾਫੀ ਪ੍ਰਸਿੱਧ ਸੀਗੀ। ਤੇ ਸ਼ੰਮੀ ਜੀ ਨੇ ਕੀ ਕੀਤਾ ਸੀਗਾ ਕਿ ਵੀਹ ਰੁਪਏ ਫੜਾਏ ਸੀ ਸਤਨਾਮ ਸਿੰਘ ਸਾਗਰ ਨੂੰ ਗਾਉਣ ਦੇ, ਜਦੋਂ ਗਾਉਂਦੇ ਸੀ ਸਟੇਜ ਤੇ ਦੇਣ ਗਏ ਤੇ ਸਤਨਾਮ ਸਿੰਘ ਸਾਗਰ ਨੂੰ ਪਤਾ ਸੀਗਾ ਵੀ ਇਸ ਪਿੰਡ ਇੱਕ ਕੁੜੀ ਬਹੁਤ ਵਧੀਆ ਗਾਉਂਦੀ ਆ ਜਿਸ ਦਾ ਨਾਂ ਕਿ sharnjeet shammi ਆ। ਤੇ ਜਦੋਂ ਉਹਨਾਂ ਨੇ ਵੀਹ ਰੁਪਏ ਫੜਾਏ ਤੇ ਇਹਨਾਂ ਦਾ ਨਾਂ ਪੁੱਛਿਆ, ਤੇ ਜਦੋਂ ਇਹਨਾਂ ਨੇ ਨਾਂ ਦੱਸਿਆ ਵੀ ਇੱਦਾਂ ਦਾ ਕਰਕੇ ਮੇਰਾ ਨਾਂ ਆਹਾ, ਤੇ ਉਸ ਤੋਂ ਬਾਅਦ ਇਹਨਾਂ ਨੇ ਪ੍ਰਪੋਜ਼ਲ ਰੱਖਿਆ ਵੀ ਤੁਸੀਂ ਸਾਡੇ ਨਾਲ ਗਾਉਂਗੇ sharnjeet shammi ਨੇ। ਤਾਂ ਦੋਸਤੋ, ਉਸ ਤੋਂ ਬਾਅਦ ਉਹ ਕਹਿੰਦੇ ਵੀ ਹਾਂ ਜੀ ਗਾਵਾਂਗੇ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਹਿਲਾ ਗਾਣਾ ਆਉਂਦਾ ਫੁੱਲਾਂ ਵਾਲੀ ਰਜਾਈ, ਬਹੁਤ ਹਿੱਟ ਹੋਇਆ। ਉਸ ਤੋਂ ਬਾਅਦ ਬਹੁਤ ਸਾਰੇ ਗਾਣੇ ਆਉਂਦੇ ਆ। ਆ ਸਾਗ਼ਰ ਦੀ ਵਹੁਟੀ, ਯਾਨੀ ਕਿ ਇਹ ਸਿਰਫ Instagram ਤੇ ਕਿਸੇ ਯੂਜ਼ਰ ਨੇ ਗਾਣਾ ਸੁਣਿਆ ਤੇ ਉਹਨੇ ਇਹ ਟੱਪਾ ਕੱਢ ਕੇ ਉਸ ਤੇ ਬਣਾ ਦੀ ਰੀਲ, ਜਿਹੜੀ ਕਿ ਅੱਜ ਕਾਫੀ ਵਾਇਰਲ ਹੋ ਰਹੀ ਹੈ ਤੇ ਘੱਟੋ ਘੱਟ ਜੀ ਛੇ ਮਿਲੀਅਨ ਵਿਊ ਜਿਹੜੇ ਉਸ ਤੋਂ ਬਾਅਦ ਆਏ। ਪਹਿਲਾਂ ਇਸ ਤੇ ਦੋ ਮਿਲੀਅਨ ਵਿਊ ਸੀ, ਹੁਣ ਇਸ ਵੀਡੀਓ ਤੇ ਛੇ ਮਿਲੀਅਨ ਵਿਊ ਆ। ਤੇ ਉਸ ਐਲਬਮ ਦਾ ਨਾਂ ਹੈਗਾ ਮੁੰਡਾ ਹੋਣ ਦੀਆਂ ਪੁੜੀਆਂ, ਵੀ ਮੁੰਡਾ ਹੋਣ ਦੀਆਂ ਪੁੜੀਆਂ ਦੱਸ ਕੀ ਇਹ ਵੀ ਇਹਦੇ 'ਚ ਗਾਣਾ, ਉਸ ਐਲਬਮ ਦੇ ਵਿੱਚ ਇੱਕ ਗਾਣਾ, ਤੇ ਤਕਰੀਬਨ ਸਾਰੇ ਹੀ ਗਾਣੇ ਹੁਣ ਚੱਲਣੇ ਸਟਾਰਟ ਹੋ ਗਏ ਨੇ ਜੀ। ਇਹ ਪੰਜਾਬੀ ਸਿੰਗਰ ਆ ਜੀ, ਅੰਮ੍ਰਿਤਸਰ ਦੇ ਨੇੜੇ ਜਿਵੇਂ ਕਿ ਦੱਸਿਆ ਗੰਢੀਵਿੰਡ ਪਿੰਡ ਆ। ਤੇ ਦੇਖ ਲਓ ਵੀ ਜਦੋਂ ਕਿਸਮਤ ਚਮਕਣੀ ਆ ਤੇ ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਆ ਵੀ ਰਾਤੋਂ ਰਾਤ ਸੁਪਰਸਟਾਰ ਬਣਾ ਦੇਣੀ ਆ, ਦੇ ਦਿੰਦੀ ਆ। ਤੇ ਇਹਨਾਂ ਨੇ ਆਪ ਤਾਂ ਹਿੱਟ ਹੋਈ ਹੋਏ, ਨਾਲ ਸਾਗ਼ਰ ਦੀ ਵਹੁਟੀ ਹਿੱਟ ਕਰਤੀ। ਸਾਗਰ ਇਹਨਾਂ ਦਾ ਨਾਂ ਜੀ ਸਤਨਾਮ ਸਿੰਘ ਸਾਗਰ, ਤੇ ਨਾਲ ਹੀ ਇੰਡੀਕਾ ਇਹਨਾਂ ਨੇ ਹਿੱਟ ਕਰਾਤੀ, ਕਿਉਂਕਿ ਇੰਡੀਕਾ ਗੱਡੀ ਕਾਫੀ ਪ੍ਰਸਿੱਧ ਹੁੰਦੀ ਸੀ ਤੇ ਹੁਣ ਫੇਰ ਦੁਬਾਰਾ ਤੋਂ ਆਊਗੀ ਇੰਡੀਕਾ ਮੇਰੇ ਹਿਸਾਬ ਨਾਲ। ਤਾਂ ਦੋਵਾਂ ਦੀ ਪ੍ਰਮੋਸ਼ਨ ਹੋ ਗਈ ਆ ਤੇ ਬਹੁਤ ਸਾਰੇ ਯੂਜ਼ਰ ਜਾਂਦੇ ਹੁਣ ਗਾਣੇ ਸੁਣੀ ਜਾਂਦੇ ਆ ਜੀ। ਮੈਨੂੰ ਵੀ ਬੜਾ ਵਧੀਆ ਲੱਗਿਆ ਤੇ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕੀਤਾ। ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜਾਬੀ ਟੈਲੈਂਟ ਆ, ਗਾਣੇ ਬਹੁਤ ਵਧੀਆ ਨੇ, ਬਹੁਤ ਵਧੀਆ ਗਾਣੇ ਨੇ ਵੀ ਪਰਿਵਾਰ 'ਚ ਬਹਿ ਕੇ ਅੱਸੀ ਪਰਸੈਂਟ ਗਾਣੇ ਸੁਣਨ ਵਾਲੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਬਾਹਲੇ ਮਾੜੇ ਨੇ, ਪਰ ਜੇਕਰ ਗੀਤਕਾਰੀ ਦੀ ਗੱਲ ਕਰੀਏ, ਟੈਲੈਂਟ ਦੀ ਗੱਲ ਕਰੀਏ ਤਾਂ ਬਹੁਤ ਵਧੀਆ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ।